ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਆ ਬਿਲਕੁਲ ਵਧੀਆ। ਤੇ ਇੱਧਰ ਹੈ ਜੀ ਮਾਰਨਿੰਗ ਦਾ ਟਾਈਮ, ਟਾਈਮ ਹੋ ਚੁੱਕਾ ਜੀ ਸਾਢੇ ਪੰਜ ਵਜੇ ਦਾ ਤੇ ਬਿੱਟੂ ਜਾ ਚੁੱਕੇ ਆ ਚਾਹ ਪੀ ਕੇ ਖੇਤਾਂ ਵੱਲ ਤੇ ਨਾਲੇ ਡੰਗਰ ਪਸ਼ੂਆਂ ਨੂੰ ਕੱਖ ਵਗੈਰਾ ਪਾਣੇ ਹੁੰਦੇ ਆ, ਉਹ ਜਲਦੀ ਚਲੇ ਜਾਂਦੇ ਆ। ਤੇ ਇੱਧਰ ਚਾਹ ਪੀ ਕੇ ਮੈਂ ਲੱਗ ਗਈ ਸੀ ਏਕਮ ਦੀ ਯੂਨੀਫਾਰਮ ਪ੍ਰੈਸ ਕਰਨ। ਮੈਂ ਕਿਹਾ ਏਕਮ ਦੀ ਯੂਨੀਫਾਰਮ ਪ੍ਰੈਸ ਕਰਕੇ ਫਿਰ ਲੱਗਦੇ ਆਪਾਂ ਬਾਕੀ ਦੇ ਕੰਮਾਂ ਨੂੰ। ਬੱਚੇ ਹਲੇ ਸੋਏ ਹੋਏ ਆ, ਏਕਮ ਨੂੰ ਵੀ ਹਲੇ ਮੈਂ ਜਗਾਉਣਾ ਆ ਤੇ ਫਿਰ ਉਹ ਉੱਠ ਕੇ ਆਪਣਾ ਨਹਾ ਕੇ ਰੈਡੀ ਹੋ ਜਾਊਗਾ। ਤੇ ਜਾਨੂੰ ਮੈਂ ਕਿਹਾ ਚਲੋ ਹਲੇ ਥੋੜ੍ਹਾ ਟਾਈਮ ਹੈਗਾ ਤੇ ਮੈਂ ਯੂਨੀਫਾਰਮ ਵਗੈਰਾ ਪ੍ਰੈਸ ਕਰ ਦੇਵਾਂ ਉਹਦੀ, ਤੇ ਪ੍ਰੈਸ ਕਰਕੇ ਉਹਦਾ ਸਾਰਾ ਸਮਾਨ ਉਹਦੇ ਕੋਲ ਲਿਜਾ ਕੇ ਬੈੱਡ 'ਤੇ ਰੱਖ ਦੇਵਾਂ, ਫਿਰ ਉੱਠੂਗਾ ਤੇ ਤਿਆਰ ਹੋ ਕੇ ਪਾ ਲੂਗਾ। ਤੇ ਇੱਧਰ ਜੀ ਆਪਾਂ ਕੰਟੀਨਿਊ ਬਲੌਗ ਨਹੀਂ ਬਣਾ ਪਾਏ ਤੇ ਇੱਧਰ ਹੁਣ ਜਾ ਰਹੇ ਹਾਂ ਆਪਾਂ ਮਾਛੀਵਾੜਾ ਸਾਹਿਬ। ਇੱਕ ਤਾਂ ਹਰਸਿਮਰਤ ਦੇ ਸਕੂਲ ਐਡਮਿਸ਼ਨ ਕਰਵਾਉਣੀ ਸੀਗੀ ਤੇ ਇੱਕ ਆਪਣੀ ਜਿਹੜੀ ਕਣਕ ਆ ਉਹ ਆਈ ਹੋਈ ਸੀ ਮੰਡੀ ਤੇ ਬਿੱਟੂ ਨੇ ਜਗ੍ਹਾ ਦੇਖ ਕੇ ਉਹ ਸਟਵਾਉਣੀ ਸੀ, ਫਿਰ ਇਸ ਕਰਕੇ ਆਪਾਂ ਸਿੱਧੇ ਪਹਿਲਾਂ ਮੰਡੀ ਆ ਗਏ ਕਿਉਂਕਿ ਜਗ੍ਹਾ ਦੇਖ ਕੇ ਹੁਣ ਇਹਨਾਂ ਨੇ ਜਿਹੜੀ ਕਣਕ ਉਹ ਸਟਵਾ ਕੇ ਫਿਰ ਸਿੱਧੇ ਜਾਣਾ ਆ ਆਪਾਂ ਸਕੂਲ ਸਿਮਰਤ ਦੀ ਐਡਮਿਸ਼ਨ ਕਰਵਾਉਣ ਵਾਸਤੇ।
ਵੀ ਹੁਣ ਧੁੱਪੇ ਥੋੜੀ ਪਈ ਆ, ਸਰੋਂ ਵੀ ਆਈ ਆ ਨਾ, ਸਰੋਂ ਦੇ ਦੋ ਥੈਲੇ ਲੈ ਲਓ।
ਲੈ ਲਈ ਸਰੋਂ ਲੈ ਲਈ।
ਹੈ
ਮਹਿੰਗੀ ਪਤਾ ਨਹੀਂ, ਕਹਿੰਦੇ ਪਚਾਸੀ ਸੌ ਰੁਪਏ ਦੀ ਆਪਾਂ।
ਜਿੰਨੀ ਮਰਜ਼ੀ, ਤੇਲ ਨਾਲੋਂ ਤਾਂ ਸਸਤੀ ਆ ਯਾਰ ਘਰ ਦੀ ਚੀਜ਼।
ਕਰੂੰਗਾ ਪਤਾ।
ਹੁਣ ਤਾਂ ਢੇਰੀਆਂ ਹੀ ਢੇਰੀਆਂ, ਹੋਰ ਦੋ ਦਿਨਾਂ ਨੂੰ ਨਾ ਢੇਰੀਆਂ ਹੀ ਢੇਰੀਆਂ ਦਿਖਣੀਆਂ ਆ। ਆ ਕਿਸੇ ਦੀ ਫੋਲੀ ਹੋਈ ਹੈ ਕਣਕ।
ਇੱਧਰ ਜੀ ਮੰਡੀ ਦਾ ਕੰਮ ਨਿਬੇੜ ਕੇ ਆਪਾਂ ਚੱਲ ਪਏ ਸੀਗੇ ਹਰਸਿਮਰਤ ਦੇ ਸਕੂਲ ਕਿਉਂਕਿ ਉਹਦੀ ਕਰਵਾਉਣੀ ਆ ਆਪਾਂ ਅੱਜ ਐਡਮਿਸ਼ਨ। ਐਡਮਿਸ਼ਨ ਪਹਿਲੇ ਬਹੁਤ ਲੇਟ ਆ, ਵਿੱਚ ਛੁੱਟੀਆਂ ਆਈ ਗਈਆਂ, ਉਹਦੇ ਕਰਕੇ ਕਾਫੀ ਲੇਟ ਹੋ ਗਈ। ਤੇ ਜਿਹੜਾ ਆ ਬਲੌਗ ਇਹਦਾ ਵੀ ਸਕੂਲ ਦਾ ਵੀ ਮੈਂ ਬਾਹਰੋਂ ਬਾਹਰੋਂ ਬਣਾਇਆ, ਅੰਦਰੋਂ ਨਹੀਂ ਬਣਾਇਆ ਹੈਗਾ, ਟਾਈਮ ਘੱਟ ਸੀ। ਇੱਧਰ ਜੀ ਇੱਕ ਵਜੇ ਆਉਂਦੀ ਜਿਹੜਾ ਹੈ ਮੈਂ ਵੜ ਗਈ ਸੀ ਕਿਚਨ ਦੇ ਵਿੱਚ, ਮਤਲਬ ਕਿ ਇਹ ਬਲੌਗ ਜਿਹੜਾ ਆ ਮੈਂ ਲੇਟ ਸ਼ੁਰੂ ਕੀਤਾ ਆ ਤੇ ਮਤਲਬ ਕਿ ਆਂਦੀ ਫਟਾਫਟ ਜਿਹੜਾ ਆ ਮਤਲਬ ਕਿ ਕੜ੍ਹੀ ਵਗੈਰਾ ਬਣਾਈ, ਬੇਸਨ ਘੋਲ ਕੇ ਇੱਕ ਸਾਈਡ ਜਿਹੜਾ ਆ ਮੈਂ ਕੜ੍ਹੀ ਕੜਨ ਵਾਸਤੇ ਰਿੱਝਣ ਵਾਸਤੇ ਰੱਖੀ ਤੇ ਦੂਜੀ ਸਾਈਡ ਜਿਹੜਾ ਤੜਕਾ ਤਿਆਰ ਕਰਕੇ ਫਟਾਫਟ ਤੜਕਾ ਲਗਾਇਆ ਕਿਉਂਕਿ ਏਕਮ ਦਾ ਵੀ ਸਕੂਲੋਂ ਆਉਣ ਦਾ ਟਾਈਮ ਹੋ ਜਾਂਦਾ ਇੱਕ ਵਜੇ ਤੋਂ ਆ ਕੇ ਮਤਲਬ ਕਿ ਢਾਈ ਵਜੇ ਏਕਮ ਆ ਜਾਂਦਾ ਆ। ਤੇ ਇਹ ਜਿਹੜਾ ਬਲੌਗ ਆ ਤਕਰੀਬਨ ਮੈਂ ਢਾਈ ਵਜੇ ਸ਼ੁਰੂ ਕੀਤਾ ਸੀਗਾ ਤੇ ਸਾਰਿਆਂ ਨੇ ਮਤਲਬ ਕਿ ਨਾਲ ਦੀ ਨਾਲ ਲੰਚ ਕਰ ਲਿਆ ਸੀ। ਪਿੰਡਾਂ ਦੇ ਵਿੱਚ ਨਾ ਤਿੰਨੇ ਟਾਈਮ ਰੋਟੀ ਬਣਦੀ ਆ, ਤਿੰਨੇ ਟਾਈਮ ਜਿਹੜਾ ਆ ਮਤਲਬ ਕਿ ਸਵੇਰੇ ਸ਼ਾਮ, ਮਤਲਬ ਸਵੇਰੇ ਦੁਪਹਿਰੇ ਸ਼ਾਮ ਤਿੰਨੇ ਟਾਈਮ ਜਿਹੜਾ ਆ ਮਤਲਬ ਕਿ ਰੋਟੀ ਬਣਨੀ ਹੋਈ ਬਣਨੀ ਆ, ਜੋ ਮਰਜ਼ੀ ਹੋ ਜਾਵੇ। ਤੇ ਇੱਧਰ ਜਦੋਂ ਫਿਰ ਮੈਨੂੰ ਇਹ ਸੀ ਵੀ ਮੇਰੇ ਮਤਲਬ ਕਿ ਰੋਟੀ ਨਾ ਲੇਟ ਹੋ ਜਾਵੇ ਤੇ ਫਿਰ ਜਿਹੜਾ ਆ ਮੈਂ ਬਲੌਗ ਥੋੜ੍ਹਾ ਲੇਟ ਸ਼ੁਰੂ ਕੀਤਾ। ਤੇ ਇੱਥੇ ਮੈਂ ਕਰ ਰਹੀ ਸੀ ਕਿਚਨ ਕਲੀਨ।
ਅਤੇ ਕਾਫੀ ਕੰਮ ਹੋ ਗਿਆ ਸੀ। ਇੱਕ ਵਜੇ ਤੋਂ ਦੇਖ ਲਓ ਹਾਲੇ ਤੱਕ ਮੈਂ ਜਿਹੜਾ ਹੈ ਕਿਚਨ ਤੋਂ ਬਾਹਰ ਜਾ ਕੇ ਨਹੀਂ ਸੀ ਦੇਖਿਆ। ਤਕਰੀਬਨ ਹੁਣ ਟਾਈਮ ਜਿਹੜਾ ਆ ਤਿੰਨ ਸਵਾ ਤਿੰਨ ਦਾ ਹੋ ਗਿਆ ਸੀ। ਨਾਲ ਹੀ ਜਿਹੜਾ ਆ ਮੈਂ ਫਿਰ ਬਰਤਨ ਕਲੀਨ ਕਰਨੇ ਸ਼ੁਰੂ ਕਰਤੇ ਸੀ। ਤਾਂ ਇੱਕ ਮੈਨੂੰ ਸਕੂਲ ਦੇ ਵਿੱਚ ਟਾਈਮ ਲੱਗ ਗਿਆ, ਕਿਉਂਕਿ ਅੱਜ ਸਿੰਮੀ ਦੀ ਮਤਲਬ ਕਿ ਸਿਮਰਤ ਦੀ ਐਡਮਿਸ਼ਨ ਕਰਵਾਉਣੀ ਸੀਗੀ ਪਲੱਸ ਵਨ ਦੀ। ਤਾਂ ਮਤਲਬ ਕਿ ਪਹਿਲਾਂ ਨਰਸਰੀ ਤੋਂ ਲੈ ਕੇ ਟੈਂਥ ਤੱਕ ਤਾਂ ਇੱਕੋ ਐਡਮਿਸ਼ਨ ਚੱਲਦੀ ਆ ਸੈਕਰਡ ਹਾਰਟ ਵਿੱਚ। ਇੱਕ ਵਾਰੀ ਐਡਮਿਸ਼ਨ ਨਰਸਰੀ 'ਚ ਹੋ ਜਾਵੇ ਤਾਂ ਟੈਂਥ ਤੱਕ ਹੋਈ ਚੱਲਦੀ ਹੈ। ਅਤੇ ਹੁਣ ਜਿਹੜੀ ਆ ਉਹਦੀ ਪਲੱਸ ਵਨ ਸੀਗੀ, ਪਲੱਸ ਵਨ ਦੀ ਜਿਹੜੀ ਉਹਦੀ ਐਡਮਿਸ਼ਨ ਫੀਸ ਲੱਗਣੀ ਸੀ ਅਤੇ ਐਡਮਿਸ਼ਨ ਹੋਣੀ ਸੀ, ਉਹਦੇ ਕਰਕੇ ਮੇਰਾ ਜਾਣਾ ਬਹੁਤ ਜ਼ਰੂਰੀ ਸੀ। ਪਹਿਲਾਂ ਹੀ ਘਰੋਂ ਬਹੁਤ ਜਲਦੀ ਜਲਦੀ 'ਚ ਗਏ, ਇਸੇ ਕਰਕੇ ਜਿਹੜਾ ਕੰਮ ਸਾਰਾ ਲੇਟ ਹੋ ਗਿਆ ਲੰਚ ਦਾ ਮੇਰਾ। ਇੱਧਰ ਮੇਰੇ ਬਰਤਨ ਵਗੈਰਾ ਵੀ ਜਿਹੜੇ ਆ ਕਲੀਨ ਹੋ ਚੱਲੇ ਸੀ, ਤਾਂ ਏਕਮ ਨੂੰ ਜਲਦੀ ਲੱਗੀ ਹੋਈ ਸੀ ਟਿਊਸ਼ਨ ਜਾਣ ਦੀ। ਉਹਦਾ ਟਿਊਸ਼ਨ ਦਾ ਟਾਈਮ ਹੋ ਗਿਆ ਸੀ, ਤਾਂ ਉਹ ਬਾਰ-ਬਾਰ ਕਹਿ ਰਿਹਾ ਸੀ ਮੰਮਾ ਪਾਪਾ ਨੂੰ ਕਹੋ ਮੈਨੂੰ ਛੱਡ ਆਉਣ। ਅਤੇ ਬਿੱਟੂ ਕਰ ਰਹੇ ਸੀ ਬਾੜੇ ਦਾ ਕੰਮ ਆਪਣਾ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਮੈਂ ਬਾੜੇ ਦਾ ਕੰਮ ਮੱਝਾਂ ਨੂੰ ਪੱਠੇ ਵਗੈਰਾ ਪਾ ਕੇ ਜਾਵਾਂ ਜਿਹੜਾ, ਕਿਉਂਕਿ ਉਹਨਾਂ ਨੇ ਫਿਰ ਉੱਥੇ ਏਕਮ ਨੂੰ ਮਾਛੀਵਾੜਾ ਸਾਹਿਬ ਟਿਊਸ਼ਨ ਜਾਂਦਾ, ਉੱਥੇ ਟਿਊਸ਼ਨ ਛੱਡ ਕੇ ਖੁਦ ਮੰਡੀ ਜਾਣਾ ਸੀਗਾ। ਅਤੇ ਜਿਹੜਾ ਮੰਡੀ ਦੇ ਵਿੱਚ ਜਿਹਨੂੰ ਛੱਡਿਆ ਹੋਇਆ ਉਹਦੀ ਰੋਟੀ ਵੀ ਜਾਣੀ ਸੀਗੀ, ਅਤੇ ਫਿਰ ਮੈਂ ਉਹਦੀ ਰੋਟੀ ਵੀ ਵਗੈਰਾ ਵੀ ਪੈਕ ਕਰਨੀ ਸੀਗੀ। ਅਤੇ ਇੱਧਰ ਮੈਨੂੰ ਵੀ ਜਲਦੀ ਸੀਗੀ, ਉੱਧਰ ਏਕਮ ਰੌਲਾ ਪਾ ਰਿਹਾ ਸੀ, ਤਾਂ ਮੈਂ ਨਾਲ ਨਾਲ ਏਕਮ ਨੂੰ ਸਮਝਾ ਰਹੀ ਸੀ ਵੀ ਸਾਨੂੰ ਵੀ ਜ਼ਿਆਦਾ ਟੈਨਸ਼ਨ ਆ ਤੇਰੇ ਨਾਲੋਂ ਛੱਡਣ ਦੀ, ਤਾਂ ਇਹ ਟਾਈਮ ਇੱਦਾਂ ਦਾ ਹੁੰਦਾ ਆ, ਘਰ ਦਾ ਕੰਮ ਵੀ ਜ਼ਰੂਰੀ ਹੁੰਦਾ ਆ, ਖੇਤੀ ਦਾ ਕੰਮ ਵੀ ਜ਼ਰੂਰੀ ਹੈ, ਜਿੱਥੋਂ ਆਪਾਂ ਨੇ ਖਾਣਾ ਆ ਹੈ ਨਾ, ਜਿੱਥੋਂ ਚਾਰ ਪੈਸੇ ਆਉਣੇ ਆ। ਬਰਤਨ ਕਲੀਨ ਕਰਕੇ ਇੱਧਰ ਹੁਣ ਮੈਂ ਪੈਕ ਕਰਨ ਲੱਗ ਗਈ ਸੀ ਰੋਟੀ ਜਿਹੜੀ ਆਪਾਂ ਮੰਡੀ ਨੂੰ ਭੇਜਣੀ ਆ। ਬਿੱਟੂ ਲੈ ਕੇ ਜਾਣਗੇ ਅਤੇ ਨਾਲੇ ਏਕਮ ਨੂੰ ਟਿਊਸ਼ਨ ਛੱਡਣਗੇ, ਕਿਉਂਕਿ ਚਾਰ ਵਜੇ ਚਾਰ ਵੱਜ ਕੇ ਦਸ ਮਿੰਟ 'ਤੇ ਏਕਮ ਦੀ ਟਿਊਸ਼ਨ ਹੁੰਦੀ ਆ। ਅਤੇ ਤਕਰੀਬਨ ਦਸ ਪੰਦਰਾਂ ਮਿੰਟ ਇੱਥੋਂ ਘਰੋਂ ਸਾਡੇ ਜਾਣ ਨੂੰ ਵੀ ਮਾਛੀਵਾੜਾ ਸਾਹਿਬ ਲੱਗ ਜਾਂਦੇ ਆ। ਅਤੇ ਇੱਧਰ ਮੈਂ ਫਟਾਫਟ ਰੋਟੀ ਪੈਕ ਕਰ ਰਹੀ ਹਾਂ, ਕਿਉਂਕਿ ਮੈਨੂੰ ਏਕਮ ਕਰਕੇ ਵੀ ਥੋੜ੍ਹਾ ਜਿਹਾ ਜਲਦੀ ਜਲਦੀ ਹੋ ਜਾਂਦਾ ਵੀ ਏਕਮ ਨੂੰ ਫਿਰ ਨਾ ਜ਼ਿਆਦਾ ਹੀ ਥੋੜ੍ਹੀ ਜਿਹੀ ਅੜੀ ਕਰਨ ਲੱਗ ਜਾਂਦਾ ਵੀ ਹਾਂ ਛੇਤੀ ਛੱਡਿਓ, ਛੇਤੀ ਛੱਡਿਓ, ਹੈ ਨਾ। ਬੱਚਿਆਂ ਨੂੰ ਹੁੰਦਾ ਹੀ ਹੈ ਵੀ ਕੋਈ ਕੁਛ ਕਵੇ ਨਾ, ਡਾਂਟੇ ਨਾ। ਅਤੇ ਇੱਧਰ ਜਿਹੜਾ ਆ ਮੈਂ ਰੋਟੀ ਪੈਕ ਕਰਕੇ ਦੇ ਦੂੰਗੀ, ਤਾਂ ਬਿੱਟੂ ਜਿਹੜਾ ਆ ਰੋਟੀ ਲੈ ਜਾਣਗੇ ਮੰਡੀ ਨੂੰ। ਅਤੇ ਹੁਣ ਮੰਡੀ ਜਿਹੜਾ ਆ ਮਤਲਬ ਕਿ ਲੇਟ ਆਉਣਗੇ। ਏਕਮ ਨੂੰ ਛੱਡ ਕੇ ਦੇਖਦੇ ਆ ਜਾਂਦੇ ਆ ਕਿ ਉਹਨੂੰ ਉੱਥੇ ਮੰਡੀ ਹੋਈ ਨਾਲ ਬਿਠਾ ਲੈਂਦੇ ਆ, ਅਤੇ ਬਾਕੀ ਦੇਖਦੇ ਆ ਹੁਣ ਕਿਵੇਂ ਹੁੰਦਾ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਆ ਕੰਮ ਦੀ ਖੇਚਲ ਜਿਹੜੀ ਆ ਨਾ ਉਹ ਬਹੁਤ ਜ਼ਿਆਦਾ ਹੋ ਜਾਂਦੀ ਆ। ਮਤਲਬ ਜਿਹੜੇ ਜ਼ਿਮੀਂਦਾਰ ਆ, ਖੇਤੀਬਾੜੀ ਕਰਦੇ, ਉਹ ਸਮਝ ਸਕਦੇ ਵੀ ਇਸ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਖੇਚਲ ਹੁੰਦੀ ਆ, ਕਦੇ ਖੇਤਾਂ ਦੀ, ਬੱਚਿਆਂ ਦੀ, ਸਾਰੇ ਪਾਸੇ ਦੀ, ਕਿਉਂਕਿ ਦਿਹਾੜੀਆਂ ਵਗੈਰਾ ਦੀ ਚਾਹ ਵਗੈਰਾ, ਮਿੰਟ ਮਿੰਟ ਪਾਣੀ, ਸਭ ਕੁਛ ਜਿਹੜਾ ਆ ਘਰੋਂ ਜਾਂਦਾ ਆ, ਤਾਂ ਉਹਦੇ ਕਰਕੇ ਜਿਹੜੀ ਆ ਖੇਚਲ ਬਹੁਤ ਜ਼ਿਆਦਾ ਹੋਈ ਹੁੰਦੀ ਆ। ਰੋਟੀ ਵਗੈਰਾ ਪੈਕ ਕਰ ਦਿੱਤੀ ਆ। ਟਾਈਮ ਜੀ ਪੌਣੇ ਚਾਰ ਵਜੇ ਦਾ ਹੋ ਚੁੱਕਾ ਹੈ ਅਤੇ ਹੁਣ ਕਰਦੇ ਆ। ਲੋ ਜੀ, ਕਿਚਨ ਵਗੈਰਾ ਸਾਰੀ ਕਲੀਨ ਕਰਕੇ ਹੁਣ ਹੋਈ ਮੈਂ ਫ੍ਰੀ। ਟਾਈਮ ਹੋ ਚੁੱਕਾ ਹੈ ਜੀ ਪੌਣੇ ਚਾਰ ਵਜੇ ਦਾ, ਅਤੇ ਇਹ ਰੋਟੀ ਭੇਜਣੀ ਆ ਆਪਾਂ ਮੰਡੀ, ਉਹ ਪੈਕ ਕਰੀ ਆ। ਕਿਚਨ ਆਪਾਂ ਪੂਰੀ ਕਲੀਨ ਕਰਤੀ।
ਇੱਧਰ ਜੀ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਕੀਤੀ ਆਪਾਂ ਰੈਸਟ। ਹੁਣ ਆ ਗਏ ਆਪਾਂ ਖੇਤਾਂ ਵੱਲ ਘੁੰਮਣ ਵਾਸਤੇ ਤੇ ਖੇਤਾਂ ਦਾ ਮਾਹੌਲ ਦੇਖਣ ਵਾਸਤੇ ਵੀ ਕਣਕ ਵੱਢ ਹੋਈ ਹੈ, ਚਲੋ ਘੁੰਮ ਕੇ ਆਉਂਦੇ ਹਾਂ, ਖੇਤਾਂ ਵੱਲ ਦੇਖ ਕੇ ਆਉਂਦੇ ਹਾਂ। ਤੇ ਇੱਧਰ ਬਿੱਟੂ ਬਰਸੀਨ ਵੱਢ ਰਹੇ ਸੀ, ਕਹਿੰਦੇ ਇੱਥੇ ਬਹੁਤ ਸੋਹਣੀਆਂ ਬਟਰਫਲਾਈਆਂ ਉੱਡ ਰਹੀਆਂ ਸੀਗੀਆਂ ਨਾ, ਤਾਂ ਮੈਂ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੀ ਵੀਡੀਓ ਬਣਾਉਣ ਲੱਗ ਗਈ। ਬਹੁਤ ਸੋਹਣੀਆਂ ਲੱਗ ਰਹੀਆਂ ਸੀ ਉੱਡਦੀਆਂ ਹੋਈਆਂ। ਤੇ ਉੱਪਰ ਮੈਂ ਵੀਡੀਓ ਤਾਂ ਨਹੀਂ ਬਣਾਈ ਹੈਗੀ ਕਿਉਂਕਿ ਏਕਮ ਸੀਗਾ, ਏਕਮ ਕਹਿ ਰਿਹਾ ਸੀ ਮੇਰੀ ਵੀਡੀਓ ਨਾ ਮੰਮਾ ਬਣਾਇਓ, ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਤੇਰੀ ਨਹੀਂ ਬਣਾ ਰਹੀ, ਮੈਂ ਬਟਰਫਲਾਈ ਦੇਖ ਰਹੀ ਹਾਂ, ਬਹੁਤ ਸੋਹਣੀਆਂ ਲੱਗ ਰਹੀਆਂ ਆ। ਤੇ
ਦੇਖਦੇ ਦੇਖਦੇ ਦੇਖ ਕਿੱਡੀ ਕਿੱਡੀ ਹੋ ਗਈ ਮੱਕੀ। ਫਿਰ ਤੂੰ ਵੀ ਵਿੱਚ। ਹੁਣ ਹੋਰ ਥੋੜੇ ਦਿਨਾਂ ਨੂੰ ਰੋਜ਼ ਆਇਆ ਕਰਨੇ ਹਰਮਨ। ਕਾਚੋ ਇੱਧਰ ਹੋ ਜਾਵਾਂ, ਹੋਰ ਕਿਤੇ ਉਹਦਾ ਗਾਣਾ ਬੈਠਾ ਹੋਵੇ ਹਰਮਨ ਲੋਕੇ ਵਿੱਚ। ਨਹੀਂ ਪਾਠ ਦੀ ਆਪਣੀ ਫਿਰ ਇੱਧਰ ਸਾਰੀ ਵੱਢ ਹੋ ਗਈ, ਸਿਰਫ ਪਪੂਲਰ ਵਾਲੀ ਰਹਿ ਗਈ ਆਪਣੀ, ਹਨਾ? ਪ੍ਰੀਤ ਵਰਗੀ ਲੱਗਦੀ ਹੈ ਮੈਨੂੰ।
ਲੋ ਜੀ, ਪਿੰਡ ਦੇ ਨੇੜੇ ਜਿਹੜੀ ਆਪਣੀ ਕਣਕ ਆ ਉਹ ਸਾਰੀ ਵੱਢ ਹੋ ਚੁੱਕੀ ਆ ਤੇ ਇਹ ਪਪੂਲਰ ਵਾਲੀ ਜਿਹੜੀ ਕਣਕ ਖੜੀ ਹੈ, ਇਹ ਨੂਰਪੁਰ ਵਾਲੇ ਜਿਹੜੇ ਕਣਕ ਵੱਢ ਰਹੇ ਉਹੀ ਆ ਕੇ ਇੱਥੇ ਵੱਢਣਗੇ। ਇਹ ਪਪੂਲਰ ਆਪਾਂ ਹਾਲੇ ਇਸੇ ਸਾਲ ਲਗਾਏ ਆ ਤੇ ਇਹਦੇ ਕਰਕੇ ਵੈਸੇ ਵੀ ਇਹਦੇ ਵਿੱਚ ਕੰਬਾਈਨ ਵਗੈਰਾ ਨਹੀਂ ਚੱਲਦੀ ਹੈਗੀ, ਨਹੀਂ ਤਾਂ ਨਾਲੇ ਵੱਢ ਹੋ ਜਾਣੇ ਸੀਗੇ। ਤੇ ਇਹ ਰਹਿ ਗਈ ਆਪਣੀ ਕਣਕ ਵੱਢਣ ਵਾਲੀ। ਪਿੰਡ ਵਾਲੀ ਤਕਰੀਬਨ ਆਪਣੀ ਸਾਰੀ ਨਿਬੜ ਗਈ ਕਣਕ ਦਾ ਕੰਮ। ਤੇ ਇਹਨਾਂ ਨੂੰ ਕਿਉਂਕਿ ਇਹਨੂੰ ਹੱਥੀਂ ਵਢਾ ਕੇ ਥ੍ਰੈਸ਼ਰ ਨਾਲ ਅਲੱਗ ਤੋਂ ਕਢਾਉਣਾ ਪੈਂਦਾ ਆ। ਤੇ ਹੁਣ ਰਹਿ ਗਿਆ ਜੀ ਤੂੜੀਆਂ ਦਾ ਕੰਮ। ਹੁਣ ਅੱਗੇ ਜਿਹੜਾ ਆ ਕੰਮ ਤੂੜੀਆਂ ਦਾ ਚੱਲੂਗਾ ਜੋਰਾਂ ਸ਼ੋਰਾਂ 'ਤੇ, ਪਰ ਇਸ ਵਾਰ ਕਹਿੰਦੇ ਤੂੜੀ ਦਾ ਕੰਮ ਜਿਹੜਾ ਡਾਊਨ ਆ ਤੇ ਰੇਟ ਬਹੁਤ ਘੱਟ ਆ ਤੂੜੀ ਦੇ। ਤੇ ਮੱਕੀ ਵੀ ਆਪਣੀ ਜਿਹੜੀ ਆ ਉਹ ਬਹੁਤ ਵਧੀਆ ਹੋਈ ਹੋਈ ਆ। ਦੇਖਦੇ ਹੀ ਦੇਖਦੇ ਦੇਖੋ ਕਿੰਨੀ ਸੋਹਣੀ ਲੱਗਣ ਲੱਗ ਗਈ, ਕਿੰਨੀ ਉੱਚੀ ਉੱਚੀ ਮੱਕੀ ਹੋ ਗਈ। ਤੇ ਚਲੋ ਜੀ, ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਕਰਦੇ ਹਾਂ ਇੱਥੇ ਆਪਾਂ ਆਪਣੀ ਵੀਡੀਓ the and. ਮਿਲਾਂਗੇ ਫਿਰ ਆਪਾਂ ਤੁਹਾਨੂੰ ਨੈਕਸਟ ਵੀਡੀਓ 'ਚ। ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੇ ਮਿਲਦੇ ਹਾਂ ਫਿਰ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ। ਅੱਗੇ ਦੇਖਿਓ ਤੁਸੀਂ, ਛੱਲੀਆਂ ਵੀ ਲੱਗਣ ਲੱਗ ਜਾਣੀਆਂ ਆ ਤੇ ਹਰੇ ਭਰੇ ਖੇਤ ਕਿੰਨੇ ਸੋਹਣੇ ਲੱਗਦੇ ਆ। ਤੇ ਹੁਣ ਇਹ ਗੱਬੇ ਗੱਬੇ ਵਾਲੇ ਜਿਹੜੇ ਰਹਿ ਗਏ ਆਪਣੇ, ਹੁਣ ਇੱਥੇ ਲੱਗੂਗੇ ਧਾਨ, ਜੀਰੀ।